ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ Mango shake. ਮੈਂਗੋ ਲਏ ਆ, ਦੁੱਧ ਲਿਆ ਵਾ, ਚੀਨੀ ਲਈ ਆ, ਟੂਟੀ ਫਰੂਟੀ ਲਈ ਆ। ਹੁਣ ਆਪਾਂ ਬਣਾਉਣਾ ਸਟਾਰਟ ਕਰਦੇ ਆ। ਪਹਿਲਾਂ ਮੈਂਗੋ ਨੂੰ ਛਿੱਲ ਲੈਂਦੇ ਆ, ਇਹਨਾਂ ਦੇ ਪੀਸ ਕੱਟ ਲੈਂਦੇ ਆ। ਮੈਂਗੋ ਨੂੰ ਆਪਾਂ ਛਿੱਲ ਲਿਆ ਵਾ, ਕੱਟ ਲਿਆ ਸੀ ਪੀਸ। ਹੁਣ ਇਹਦੇ ਵਿੱਚ ਮਿਕਸੀ ਦੇ ਪਾ ਦਿੰਨੇ ਆ। ਹੁਣ ਇਹਦਾ ਸ਼ੇਕ ਬਣਾਉਣਾ ਸਟਾਰਟ ਕਰਦੇ ਆ। ਇਹਦੇ ਵਿੱਚ ਦੋ ਚਮਚ ਪਾਵਾਂਗੇ ਚੀਨੀ ਦੇ, ਇੱਕ ਗਲਾਸ ਦੁੱਧ ਦਾ ਪਾ ਦਾਂਗੇ। ਥੋੜਾ ਥੋੜਾ ਕਰਕੇ ਪਾ ਲਾਂਗੇ, ਪਹਿਲਾਂ ਇੰਨਾ ਪਾ ਲੈਂਦੇ ਆਪਾਂ। ਦੁੱਧ ਠੰਡਾ ਹੀ ਆਪਾਂ ਨੂੰ, ਤਾਂ ਕਰਕੇ ਆਈਸ ਦੀ ਨਹੀਂ ਲੋੜ। Mango shake ਬਣ ਕੇ ਆਪਣਾ ਰੈਡੀ ਹੋ ਗਿਆ ਵਾ। ਆ ਗਲਾਸ ਲੈ ਲਿਆ ਆਪਾਂ ਇੱਕ ਕੱਚ ਦਾ, ਹੁਣ ਇਹਦੇ ਵਿੱਚ ਪਾਵਾਂਗੇ, ਡੈਕੋਰੇਟ ਕਰ ਲਾਂਗੇ ਥੋੜਾ ਜਿਹਾ। ਹਾਂ, ਆਪਾਂ ਅੰਬ ਥੋੜੇ ਜਿਹੇ ਰੱਖ ਲਏ ਸੀਗੇ ਜਿਹੜੇ ਕੱਟੇ ਸੀ ਬਰੀਕ ਬਰੀਕ, ਉੱਪਰ ਦੀ ਇਹ ਪਾ ਦਾਂਗੇ। ਥੋੜੇ ਜਿਹੇ ਟੂਟੀ ਫੂਟੀ ਪਾ ਦਾਂਗੇ, ਫਿਰ tasty ਬਣਦੇ, ਬੱਚੇ ਖੁਸ਼ ਹੋ ਕੇ ਖਾ ਲੈਂ ਪੀ ਲੈਂਦੇ ਆ। ਤੁਸੀਂ ਵੀ ਬਣਾ ਕੇ ਜ਼ਰੂਰ ਦਿਓ, ਬੱਚੇ ਬਹੁਤ ਖੁਸ਼ ਹੋ ਕੇ ਪੀਣਗੇ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you, bye bye. ਕੱਲ੍ਹ ਨੂੰ ਮਿਲਦੇ ਕੋਈ ਨਵੀਂ ਰੈਸਪੀ ਦੇ ਨਾਲ।